ਛੋਡ ਜਾਹੀ ਜੋ ਸਗਲ ਕੋ, ਫੇਰਾ ਫੇਰਾ ਲਪਟਾਉ। ਕਰਹੁ ਕਿਰਪਾ ਕਰੁਣਾਪਤੀ, ਤੇਰੇ ਹਰਿ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਕਰਹੁ ਕਿਰਪਾ ਕਰੁਣਾਪਤੀ, ਤੇਰੇ ਹਰਿ ਗੁਣ ਗਾਉ। ਨਾਨਕ ਕੀ ਪ੍ਰਭ, ਤੇਰੇ ਹਰਿ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਜੀਵਨ ਮੁਕਤ ਕਰੈ ਉਡੀਨਾ। ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਜੀਵਨ ਮੁਕਤ ਕਰੈ ਦਾ।
ਲਓ ਜੀ, ਸਾਡੀ ਗਲੀ ਦੇ ਬੱਚੇ ਦੀਵਾਲੀ ਮਨਾਉਂਦੇ ਹੋਏ ਜੀ। ਚਲੋ ਜੀ, ਦੋਨੇ। ਤੇ ਚਲੋ, ਉਹ ਮੇਰਾ ਨਾ ਇੱਕੋ ਬਸ, ਮੈਂ ਤੁਹਾਨੂੰ ਪਤਾ ਜਿਹੜੀ ਬਚਪਨ ਦਾ ਜਿਹੜੇ ਕੰਮ ਦਾ ਸ਼ੌਕੀਨ ਆ। ਅਨਾਰ ਬੰਬ ਦਿਓ ਮੈਨੂੰ ਇੱਕ। ਪਹਿਲਾਂ ਅਨਾਰ ਚੱਲਦਾ ਤੇ ਫਿਰ ਪਟਾਕਾ ਵੱਜਦਾ ਵਾ। ਮੈਂ ਤੇ ਬਸ ਬਚਪਨ ਦਾ ਮੇਰਾ ਇੱਕ ਹੀ ਪਟਾਕੇ ਦਾ ਫੈਨ ਜੇ, ਮੈਂ ਤੇ ਉਹੋ ਹੀ ਚਲਾਉਂਦਾ ਹੁੰਦਾ, ਸਾਰੇ ਉਹੀ ਲਿਆਉਂਦਾ ਹੁੰਦਾ। ਪਰ ਦੂਜੇ ਕੋਈ ਵੀ ਨੁਕਸਾਨ ਕਰ ਸਕਦੇ ਆ, ਇਹਨਾਂ ਤੋਂ ਮੈਂ ਥੋੜ੍ਹਾ ਦੂਰ ਰਹਿੰਦਾ। ਲਓ ਜੀ, ਮੇਰਾ ਬਚਪਨ ਤੋਂ ਲੈ ਕੇ ਅੱਜ ਤੱਕ ਫੇਵਰਟ ਪਟਾਕਾ, ਜਿਹੜਾ ਪਹਿਲਾਂ ਅਨਾਰ ਚੱਲਦਾ ਤੇ ਫਿਰ ਬੰਬ। ਤੇ ਮੈਂ ਹੋਰਨਾਂ ਦੇ ਪੰਗੇ 'ਚ ਨਹੀਂ ਜ਼ਿਆਦਾ ਪੈਂਦਾ ਹੁੰਦਾ, ਇਹ ਠੀਕ ਹੈ।